ਤੇ ਇਹਦੀ ਡਿਮਾਂਡ ਹੈਗੀ ਵੀ ਕਾਲੇ?
ਇਹਦੀ ਡਿਮਾਂਡ ਆਈ ਚਾਰ ਪਚਾਸੀ,
ਠੀਕ ਹੈ ਜੀ, ਮੌਕੇ ਤੇ
ਸਾਢੇ ਚਾਰ ਦਾ ਦੇ ਦਾਂਗੇ, ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਲੈ ਮਿੱਤਰੋ, ਇਹ tractor ਦੀ ਕੰਡੀਸ਼ਨ ਚੈੱਕ ਕਰ ਲਓ, ਇਹਦੀ ਕਰ ਲਓ, ਤੇ ਉਹ ਸਾਹਮਣੇ ਖੜਾ ਉੱਨੀ ਪਲੱਸ ਵੀਹ ਮਾਡਲ, ਸੇਮ ਹੀ ਹੈ ਨਾ ਬਈ ਤਿੰਨਾਂ ਦੀ।
ਹਾਂਜੀ, ਇਹ ਉਨ
ਇਹ ਬਾਈ ਕੋਲੇ ਅੱਠ ਸੌ ਪਚਵੰਜਾ ਹੀ ਹੁੰਦੇ ਨੇ ਕਿ ਜ਼ਿਆਦਾਤਰ ਕਹਿ ਲਈਏ ਨਾ ਕਾਲੇ ਬਾਈ।
ਹਾਂਜੀ ਹਾਂ,
ਠੀਕ ਹੈ ਜੀ, ਬੈਕ ਟਾਇਰਾਂ ਦਾ ਬਿੱਲ ਬਾਈ।
ਨਾਲ ਦੇ ਦਾਂਗੇ, ਕੱਲ੍ਹ ਹੀ ਚੜਾਏ।
ਲੈ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਪਹੁੰਚੇ Talwandi Sabo tractor ਦੀ ਮੰਡੀ ਤੇ, ਤੇ ਬਾਈ ਅੱਠ ਸੌ ਪਚਵੰਜਾ ਦਾ ਕਿੰਗ ਆਪਣੇ ਨਾਲ ਰਹੂਗਾ। ਸਤਿ ਸ਼੍ਰੀ ਅਕਾਲ ਬਾਈ ਕਾਲੇ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ,
ਠੀਕ ਆ ਬਾਈ ਜੀ। ਕਿੰਨੇ tractor ਨੇ ਬਾਈ?
ਆਪਣੇ ਕੋਲ ਪੰਜ ਇੱਥੇ ਆ, ਇੱਕ ਘਰੇ ਖੜਾ ਜੀ।
ਠੀਕ, ਘਰੇ ਕਿਹੜਾ ਖੜਾ ਬਾਈ ਜੀ?
ਸੱਠ ਵਾਲਾ ਸੋਨਾਲੀਕਾ ਜੀ, ਪਾਵਰ ਸਟੀਅਰਿੰਗ, ਸੋਲਾਂ ਟਾਇਰਾਂ ਵਾਲਾ।
ਠੀਕ ਆ ਬਾਈ ਜੀ, ਸੱਠ ਵਾਲਾ।
ਹਾਂ, ਦੋ ਹਜ਼ਾਰ ਸੱਤ ਮਾਡਲ ਆ, ਪੰਜਾਬ ਨੰਬਰ ਹੈ।
ਤੇ ਡਿਮਾਂਡ ਬਾਈ?
ਡਿਮਾਂਡ ਉਹਦੀ ਸਵਾ ਤਿੰਨ, ਤਿੰਨ ਲੱਖ ਦਾ ਦੇ ਦਾਂਗੇ।
ਲੈ ਮਿੱਤਰੋ, ਸਵਾ ਬਾਕੀ ਮਾਨਤਾਨ ਹੋ ਜਾਊਗਾ ਬਾਈ ਜੀ। ਬਾਕੀ ਫੋਟੋਆਂ ਮੰਗਾ ਲਿਓ, ਨੰਬਰ ਚੱਲੀ ਜਾਂਦਾ ਸਕਰੀਨ ਤੇ। ਕਾਪੀ ਕਾਗਜ਼ਾਂ ਦੀ?
ਇੱਕ ਨੰਬਰ ਆਈ, ਉਹ ਤਾਂ ਕਹਿਣ ਦੀ ਲੋੜ ਹੀ ਨਹੀਂ।
ਠੀਕ ਹੈ, ਨੰਬਰ
ਨੰਬਰ ਪੰਜਾਬ।
ਠੀਕ ਹੈ ਜੀ। ਲੈ ਮਿੱਤਰੋ, ਹੁਣ ਵੀਡੀਓ ਸਟਾਰਟ ਕਰਦੇ। ਸਵਰਾਜ ਅੱਠ ਸੌ ਪਚਵੰਜਾ four star reverse P T O, condition check ਕਰ ਲਓ ਬਾਈ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ ਤੇ ਬੈਕ ਟਾਇਰ ਚੌਦਾਂ ਦੇ ਜਮਾ ਨਵੇਂ ਨੇ, ਤੇ ਫਰੰਟ ਟਾਇਰ ਹੈਗਾ ਬਈ ਕਾਲੇ?
ਫਰੰਟ ਟਾਇਰ ਹੁਣ ਬੀ ਕੇ ਟੀ ਦੇ ਹੋਣਗੇ ਸੱਤਰ ਪਝੱਤਰ ਪੈਸੇ, ਪੰਦਰਾਂ ਮਾਡਲ ਹੈ ਜੀ,
ਠੀਕ ਠੀਕ ਹੈ। ਲੈ ਮਿੱਤਰੋ, ਪੰਦਰਾਂ ਮਾਡਲ ਆ, ਕੰਡੀਸ਼ਨ ਠੀਕ ਹੈ ਜੀ।
ਪੰਜਾਬ ਨੰਬਰ ਹੈ,
ਬੈਕ ਟਾਇਰਾਂ ਦਾ ਬਿੱਲ ਬਾਈ?
ਨਾਲ ਦੇ ਦਾਂਗੇ, ਕੱਲ੍ਹ ਹੀ ਚੜਾਏ।
ਠੀਕ ਹੈ ਜੀ। ਲਓ ਮਿੱਤਰੋ, ਅੱਜ ਦੂਜਾ ਤਾਂ ਨਹੀਂ ਹੈਗਾ ਟਾਇਰਾਂ ਨੂੰ ਪਵਾਇਆ ਨੂੰ। ਠੀਕ ਹੈ ਬਾਈ ਜੀ, ਤੇ ਬਾਈ ਕਹਿੰਦਾ ਬਿੱਲ ਵੀ ਮਿਲ ਜੂਗਾ। ਠੀਕ ਹੈ ਬਾਈ ਜੀ, ਕੰਡੀਸ਼ਨ ਓਕੇ ਹੈਗੀ। ਇੰਜਨ ਗੇਅਰ
ਇੰਜਨ ਗੇਅਰ ਦਾ ਇੱਕ ਨੰਬਰ ਹੈ ਜੀ।
ਠੀਕ ਹੈ ਬਾਈ ਜੀ, ਪੰਦਰਾਂ ਮਾਡਲ ਆ ਤੇ ਡਿਮਾਂਡ ਰੂਪੇ ਕਾਲੇ?
ਇਹਦੀ ਪੰਜ ਲੱਖ ਪੰਦਰਾਂ ਹਜ਼ਾਰ, ਪੰਜ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਮੌਕੇ ਤੇ ਚਾਰ ਲੱਖ। ਠੀਕ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਦਾ। ਕੰਡੀਸ਼ਨ ਬਾਕੀ ਚੈੱਕ ਕਰਵਾਤੀ ਬਾਈ ਜੀ। ਤੇ ਅੱਗੇ ਫਿਰ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ। ਇਹ ਹੈਗਾ ਸੀ ਬਾਈ ਜੀ ਫੋਰ ਸਟਾਰ, ਇਹ ਹੈਗਾ ਪੰਜ ਸਟਾਰ, ਸੋਲਾਂ ਦੇ ਟਾਇਰਾਂ 'ਚ, ਦੇਗੀ ਚੁੱਲ੍ਹੇ ਵਾਲਾ, ਰਿਵਰਸ ਪੀਟੀਓ ਬਾਈ ਜੀ। ਕੰਡੀਸ਼ਨ ਬਾਕੀ ਚੈੱਕ ਕਰ ਲਓ ਬਾਈ ਜੀ।
ਇਹ ਆ ਗਿਆ ਵੀਹ ਮਾਡਲ,
ਲਊਗਾ ਬਾਈ ਕਾਲੇ?
ਇਹ ਦੋ ਹਜ਼ਾਰ ਵੀਹ ਜੀ, ਪੰਜਾਬ ਨੰਬਰ, ਨਗਦ ਕੈਸ਼।
ਠੀਕ ਆ ਬਾਈ, ਸੋਲਾਂ ਦੇ ਟਾਇਰ ਨੇਗੇ ਬਾਈ ਜੀ, ਤੇ ਟਾਇਰ ਨਾਲ ਦੀ ਨਹੀਂ ਬਾਈ?
ਹਾਂਜੀ, ਨਾਲ ਦੇ ਬਾਰਾਂ ਸੌ ਘੰਟਾ ਚੱਲਿਆ ਜੀ।
ਠੀਕ ਆ ਜੀ। ਲਓ ਮਿੱਤਰੋ, ਬਾਰਾਂ ਸੌ ਘੰਟਾ ਚੱਲਿਆ। ਇੰਜਨ ਗੇਅਰ ਬਾਈ ਕਹਿੰਦਾ ਫੁੱਲ ਓਕੇ ਹੈਗਾ। ਪੰਜਾਬ ਨੰਬਰ ਆ, ਫਸਟ ਪਾਰਟੀ ਦਾ, ਪੰਜਾਬ ਨੰਬਰ ਹੀ ਆ।
ਹਾਂਜੀ, ਪੰਜਾਬ ਜੀ।
ਠੀਕ ਆ ਜੀ, ਤੇ ਡਿਮਾਂਡ ਰੂਬੀ ਕਾਲੇ?
ਡਿਮਾਂਡ ਇਹਦੀ ਛੇ ਲੱਖ ਪਚਵੰਜਾ ਹਜ਼ਾਰ,
ਠੀਕ ਆ ਜੀ, ਮੌਕੇ ਤੇ?
ਮੌਕੇ ਤੇ ਛੇ ਪੈਂਤੀ ਦਾ ਦੇ ਦਾਂਗੇ।
ਠੀਕ ਹੈ। ਲਓ ਮਿੱਤਰੋ, ਛੇ ਲੱਖ ਪੈਂਤੀ ਹਜ਼ਾਰ ਦਾ। ਕੰਡੀਸ਼ਨ ਦਾ ਵੀ ਬਾਈ ਫੁੱਲ ਕੋਕਾ ਪੀਸ ਹੈਗਾ, ਨਵੀਂ ਛਾਤਰੀ ਲੱਗੀ ਹੋਈ ਹੈ। ਠੀਕ ਹੈ ਬਾਈ ਜੀ। ਤੇ ਅੱਗੇ ਫਿਰ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ। ਠੀਕ ਹੈ ਬਾਈ ਜੀ, ਇਹ ਬਾਈ ਕੋਲੇ ਅੱਠ ਸੌ ਪਚਵੰਜਾ ਹੀ ਹੁੰਦੇ ਨੇ ਕਿ ਜ਼ਿਆਦਾਤਰ ਕਹਿ ਲਈਏ ਨਾ ਕਾਲੇ ਬਾਈ।
ਇਹ ਹਾਂਜੀ ਹਾਂ, ਉੱਨੀ ਉੱਨੀ ਮਾਡਲ ਆ ਜੀ, ਕਾਪੀ ਵੀਹ ਦੀ ਹੈ।
ਠੀਕ ਆ ਬਾਈ ਜੀ, ਪੰਜ ਠੀਕ ਹੈ, ਉੱਨੀ ਪਲੱਸ ਵੀਹ ਮਾਡਲ ਆ ਬਾਈ ਜੀ। ਨਾਲ ਦੀ ਟਾਇਰ ਨੇ ਬਾਈ ਇਹਦੇ ਵੀ?
ਹਾਂਜੀ, ਨਾਲ ਦੇ, ਪੰਜਾਬ ਨੰਬਰ।
ਠੀਕ ਠੀਕ ਹੈ। ਲੈ ਵੀ ਪੰਜਾਬ ਨੰਬਰ ਆ, ਨਾਲ ਦੇ ਟਾਇਰ ਨੇ, ਪੰਜ ਸਟਾਰ ਹੈਗਾ, ਪਾਵਰ ਸਟੀਅਰਿੰਗ ਆ ਬਾਈ ਜੀ, ਦੇਗੀ ਚੁੱਲ੍ਹੇ ਵਾਲਾ ਹੈਗਾ। ਠੀਕ ਹੈ ਬਾਈ ਜੀ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ, ਫਸਟ ਪਾਰਟੀ ਦਾ। ਘੰਟੇ ਚੱਲਿਆ ਬਾਈ?
ਇਹ ਪੰਦਰਾਂ ਸੌ ਜੀ।
ਠੀਕ ਹੈ ਜੀ, ਅਲੱਗ ਦੇ ਕਲੱਚ ਵਾਲਾ ਨਾ ਬਾਈ ਜੀ।
ਹਾਂਜੀ,
ਠੀਕ ਆ ਬਾਈ ਜੀ, ਤੇ ਡਿਮਾਂਡ ਰੂਬੀ ਕਾਲੇ?
ਇਹਦੀ ਡਿਮਾਂਡ ਜੀ ਛੇ ਪੱਚੀ ਆ, ਪੂਰੇ ਛੇ ਦਾ ਦੇ ਦਾਂਗੇ।
ਠੀਕ ਆ ਜੀ, ਕਰਦੇ ਪੰਜ ਦਾ।
ਹੋਰ ਘਟਾ ਦਾਂਗੇ ਪੰਜ ਪਚਾਨਵੇਂ।
ਪੰਜ ਪਚਾਨਵੇਂ ਦਾ। ਠੀਕ ਆ ਬਾਈ ਜੀ।
ਹਾਂ
ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਛੱਤੀ ਤੀਹ। ਬੈਕ ਟਾਇਰ ਦੇਖ ਸਕਦੇ ਹੋ ਬਾਈ ਜੀ, ਵੱਡੇ ਟਾਇਰ ਪਾਏ ਹੋਏ ਨੇਗੇ। ਫਰੰਟ ਵੀ ਬਈ ਰੇਡੀਅਲ ਟਾਇਰ ਨੇਗੇ ਬਾਈ ਜੀ ਤੇ ਬੈਕ ਟਾਇਰ ਵੀ ਨਾ ਬਈ ਕਾਲੇ ਮਹਿੰਗੇ ਵਾਲੇ ਨੇਗੇ।
ਹਾਂਜੀ, ਦੋ ਮਹਿੰਗੇ ਵਾਲੇ ਪਾਏ ਹੋਏ।
ਠੀਕ ਆ ਜੀ, ਬੀਕੇਟੀ ਦੇ ਬਈ ਮਹਿੰਗੇ ਵਾਲੇ ਟਾਇਰ ਨੇ, ਬਾਕੀ ਦੇਖ ਵੀ ਸਕਦੇ ਹੋ ਬਾਈ ਜੀ। ਠੀਕ ਹੈ ਬਾਈ ਜੀ, ਚੌਕੜਾ ਜਮਾ ਨਵੇਂ ਟਾਇਰ ਨੇਗੇ, ਤਿੰਨ ਸਪੀਡ ਹੈਗਾ ਬਾਈ ਜੀ। ਤੇ ਮਾਡਲ ਰੂਪੇ ਕਾਲੇ
ਮਾਡਲ ਦੋ ਹਜ਼ਾਰ ਤੇਰਾਂ ਜੀ।
ਲੱਗਦਾ ਨਹੀਂ ਕਾਲੇ।
ਊਂ ਚੰਗਾ tractor ਹੈ ਜੀ।
ਠੀਕ ਆ ਜੀ, ਚੰਗਾ tractor ਬਈ, ਕੰਡੀਸ਼ਨ ਵੀ ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਨੰਬਰ ਆ ਹਰਿਆਣਾ ਦਾ ਨਾ ਬਾਈ ਇਹਦਾ।
ਹਾਂਜੀ।
ਠੀਕ ਹੈ ਜੀ, ਸੁਪਰ ਵਾਲਾ ਮਾਡਲ ਆ ਬਾਈ ਜੀ ਟੀ ਐਕਸ ਟੀ ਚ। ਤੇ ਡਿਮਾਂਡ ਵੀ ਕਾਲੇ ਦੀ?
ਡਿਮਾਂਡ ਇਹਦੀ ਚਾਰ ਪਚਾਸੀ ਹੈ ਜੀ।
ਠੀਕ ਆ ਜੀ, ਮੌਕੇ ਤੇ
ਪੱਚੀ ਹਜ਼ਾਰ ਡਿਸਕਾਊਂਟ, ਚਾਰ ਸੱਠ ਦਾ ਦੇ ਦਾਂਗੇ।
ਠੀਕ ਆ ਬਾਈ ਜੀ, ਵੱਡੀਆਂ ਫਰੰਟ ਲਾਈਟਾਂ ਲੱਗੀਆਂ ਹੋਈਆਂ ਨੇ ਨਾ ਬਾਈ ਜੀ।
ਹਾਂਜੀ।
ਠੀਕ ਆ ਬਾਈ ਜੀ। ਤੇ ਅੱਗੇ ਫਿਰ ਆ ਗਿਆ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ star reverse P T O, condition check ਕਰੋ ਬਾਈ ਜੀ। ਤੇ ਟਾਇਰ ਰਹਿਣਗੇ ਵੀ ਕਾਲੇ ਦੇ।
ਇਹਦੇ ਜੀ ਨੱਬੇ ਪੈਸੇ।
ਠੀਕ ਆ ਜੀ, ਤੇ ਮਾਡਲ ਹੈਗਾ ਬਾਈ?
ਮਾਡਲ ਦੋ ਹਜ਼ਾਰ ਤੇਰਾਂ ਹੈ।
ਠੀਕ ਹੈ, ਲਓ ਮਿੱਤਰੋ, ਦੋ ਹਜ਼ਾਰ ਤੇਰਾਂ ਮਾਡਲ ਆ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪਲੇਟ ਵਗੈਰਾ ਦੇਖ ਸਕਦੇ ਹੋਗੇ, ਜਮਾ ਸਾਫ ਪਈ ਆ ਨਾ ਬਾਈ।
ਹਾਂਜੀ।
ਠੀਕ ਆ ਬਾਈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਵੀਹ ਇੱਕੀ ਮਾਡਲ ਵਾਲੀ ਕੰਡੀਸ਼ਨ ਆ ਗਈ। ਠੀਕ ਆ ਬਾਈ ਜੀ, ਇਹ tractor ਦੀ ਕੰਡੀਸ਼ਨ ਚੈੱਕ ਕਰ ਲਓ, ਇਹਦੀ ਕਰ ਲਓ, ਤੇ ਉਹ ਸਾਹਮਣੇ ਖੜਾ ਉੱਨੀ ਪਲੱਸ ਵੀਹ ਮਾਡਲ ਸੇਮ ਹੀ ਆ ਨਾ ਬਾਈ ਤਿੰਨਾਂ ਦੀ।
ਹਾਂਜੀ, ਸੇਮ ਹੀ ਹੈ ਜੀ।
ਚੰਗੇ tractor ਖਰੀਦੀ ਦੇ ਨੇ ਨਾ।
ਚੰਗੇ tractor ਹੈ ਜੀ ਸਾਰੇ।
ਠੀਕ ਆ ਬਾਈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਡਬਲ ਡਿਸਟ੍ਰੀਬਿਊਟਰ ਚ ਹੈਗਾ ਬਾਈ ਜੀ। ਤੇ ਇਹਦੀ ਡਿਮਾਂਡ ਹੈਗੀ ਬਈ ਕਾਲੇ?
ਇਹਦੀ ਡਿਮਾਂਡ ਹੈ ਜੀ ਚਾਰ ਪਚਾਸੀ।
ਠੀਕ ਆ ਜੀ, ਮੌਕੇ ਤੇ
ਸਾਢੇ ਚਾਰ ਦਾ ਦੇ ਦਾਂਗੇ, ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ ਇਹਦੇ।
ਲੈ ਮਿੱਤਰੋ, ਇਹ ਤੇ ਹੈਗਾ ਪੈਂਤੀ ਹਜ਼ਾਰ ਰੁਪਏ ਦਾ ਡਿਸਕਾਊਂਟ। ਠੀਕ ਆ ਬਾਈ ਜੀ, ਤੇ ਉਹ
ਅੱਠ ਸੌ ਪਚਵੰਜਾ ਦਾ ਬਾਰਾਂ ਮਾਡਲ ਤੋਂ ਲੈ ਕੇ ਇੱਕੀ ਮਾਡਲ ਤੱਕ ਜਿਹੜਾ ਵੀ ਲੈਣਾ ਸਾਰੇ ਹਾਜ਼ਰ ਨੇ। ਥ੍ਰੀ ਸਪੀਡ ਵੀ ਹੈ ਬਾਈ ਪਲੱਸ ਤੇਈ।
ਠੀਕ ਹੈ, ਠੀਕ ਆ ਬਾਈ ਜੀ, ਅੱਠ ਸੌ ਪਚਵੰਜਾ ਦਾ ਕਿੰਗ ਐਵੇਂ ਨਹੀਂ ਲਿਖਿਆ ਜਾਂਦਾ ਨਾ।
ਹਾਂ, ਆਪਣੇ ਦੂਜੇ ਬੰਦੇ, ਹਾਂ ਬਾਰਾਂ ਤੋਂ ਲੈ ਕੇ ਸਾਰੇ ਮਾਡਲ ਨੇ, ਕੋਈ ਮਰਜ਼ੀ ਮਾਡਲ ਮੰਗ ਲਏ ਬੰਦਾ।
ਠੀਕ ਆ, ਠੀਕ ਆ ਬਾਈ ਜੀ। ਮਿੱਤਰੋ, ਜੇ ਅੱਠ ਸੌ ਪਚਵੰਜਾ ਜੋ ਵੀ ਲੈਣਾ ਹੋਇਆ, ਠੀਕ ਆ ਬਾਈ ਜੀ, ਬਾਰਾਂ ਤੋਂ ਲੈ ਕੇ ਇੱਕੀ ਪਲੱਸ ਬਾਈ ਤੱਕ, ਠੀਕ ਆ ਬਾਈ ਜੀ, ਜਾਂ ਤੁਸੀਂ ਕਹਿ ਲਈਏ ਆਪਾਂ ਤਿੰਨ ਸਪੀਡ 'ਚ, ਠੀਕ ਆ ਬਾਈ ਜੀ, ਦੋ ਸਪੀਡ 'ਚ, ਤਾਂ ਆਹ ਚਿਹਰਾ ਯਾਦ ਰੱਖਿਓ ਬਾਈ ਜੀ, ਕਾਲਾ ਕੋਟਲੀ ਵਾਲਾ। ਸਹੀ ਗੱਲ ਹੈ ਬਾਈ?
ਹਾਂ, ਸਾਰੇ ਹਾਜ਼ਰ ਆ ਜੀ।
ਠੀਕ ਆ ਬਾਈ, ਠੀਕ ਆ ਬਾਈ ਕਾਲੇ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ, ਧੰਨਵਾਦ।
ਤੇ ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।